ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਠੀਕ ਠਾਕ ਹੋ? ਅੱਜ ਆਪਾਂ ਆਇਆ ਸਮਾਗਮ ਕਰਨ ਸ੍ਰੀ ਆਨੰਦਪੁਰ ਸਾਹਿਬ ਦੀ ਸਾਈਡ। ਅੱਜ ਭਾਈ ਸਾਹਿਬ ਜੀ ਨਾਲ, ਭਾਈ ਸੁਰਿੰਦਰ ਸਿੰਘ ਜੀ ਨਾਲ ਆਏ ਹਾਂ। ਹੁਣ ਪਰਿਵਾਰ ਦੇ ਘਰ ਪਹੁੰਚੇ ਆ, ਜਿਨ੍ਹਾਂ ਦੇ ਘਰ ਪ੍ਰੋਗਰਾਮ ਹੈ। ਜਲ ਪਾਣੀ ਛਕ ਰਹੇ ਆ ਤੇ ਪਰਿਵਾਰ ਨੇ ਬੜੇ ਪਿਆਰ ਦੇ ਨਾਲ ਸੇਵਾ ਕੀਤੀ ਸਾਰਿਆਂ ਦੀ। ਤੇ ਸਾਰੇ ਆਪਣੇ ਵੀਰ ਬੈਠੇ ਨੇ ਤੇ ਪਰਿਵਾਰ ਦੇ ਮੈਂਬਰ ਵੀ ਨਾਲ ਬੈਠੇ ਹੋਏ ਨੇ।
ਤੇ ਇੰਨੇ ਸੋਹਣੇ ਦਰਖਤ ਲੱਗਦੇ, ਮਨ ਮੋਹਿਆ ਜਾਂਦਾ ਵੀ ਆਹ ਦੇਖੋ ਰੱਬ ਦਾ ਕਿੰਨਾ ਸੋਹਣਾ ਰੂਪ ਹੈ। ਤੇ ਜਦੋਂ ਤੁਸੀਂ ਆਨੰਦਪੁਰ ਸਾਹਿਬ ਜਾਓ, ਉਹਦੇ ਆਲੇ ਦੁਆਲੇ ਪਹਾੜੀਆਂ, ਅੱਜ ਕੱਲ੍ਹ ਤੇ ਓਨਾ ਪਾਣੀ ਨਹੀਂ ਵਗਦਾ, ਉਦੋਂ ਤੇ 22 ਧਾਰਾਵਾਂ ਵਗਦੀਆਂ ਸੀ। 22 ਧਾਰ ਦੇ ਰਾਜੇ ਤਾਂ ਕਹਿੰਦੇ ਸੀ, ਉੱਥੋਂ 22 ਪਾਣੀ ਦੀਆਂ ਧਾਰਾਂ ਵਗਦੀਆਂ ਸੀ। ਤੇ ਉਹ 22 ਧਾਰ, ਜਦੋਂ 22 ਧਾਰਾਵਾਂ ਪਾਣੀ ਦੀਆਂ ਵਗਦੀਆਂ ਸੀ, ਫਿਰ ਪਾਣੀ ਨਾਲ ਖਹਿ ਖਹਿ ਕੇ ਹਵਾ ਜਦੋਂ ਆਉਂਦੀ ਸੀ, ਇੰਨਾ ਠੰਡਾ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ।
ਹਾਂਜੀ, ਸਮਾਗਮ ਦੀ ਸਮਾਪਤੀ ਹੋ ਚੁੱਕੀ ਹੈ। ਹੁਣ ਆਪਾਂ ਦੁਬਾਰਾ ਪਰਿਵਾਰ ਦੇ ਗ੍ਰਹਿ ਵਿਖੇ ਆਏ ਹਾਂ ਤੇ ਇਹ ਵੀਰ ਬੜੇ ਪਿਆਰ ਦੇ ਨਾਲ ਇਹਨਾਂ ਨੇ ਗੱਲਾਂ ਕੀਤੀਆਂ, ਭਾਈ ਸਾਹਿਬ ਜੀ ਬਾਰੇ ਵਿਚਾਰਾਂ ਕੀਤੀਆਂ ਕਿ ਉਹਨਾਂ ਨੇ ਕਿਵੇਂ ਸਾਡੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਤੇ ਜਿੰਨੇ ਵੀ ਮਤਲਬ ਕਿ ਪਿੰਡ ਵਾਲੇ, ਨੇੜੇ ਤੇੜੇ ਵਾਲੇ, ਉਹ ਸਾਡੇ ਨਾਲ ਖਹਿਬਾਜ਼ੀ ਕਰਦੇ ਨੇ ਕਿ ਤੁਸੀਂ ਪਰਮੇਸ਼ਰ ਦਵਾਰ ਜਾਂਦੇ ਹੋ, ਪਰ ਇਹ ਪਰਿਵਾਰ ਬੜੇ ਪਿਆਰ ਦੇ ਨਾਲ ਮਿਲਿਆ ਸਾਰਿਆਂ ਨੂੰ। ਤੇ ਹੁਣ ਆਪਾਂ ਪ੍ਰਸ਼ਾਦਾ ਛਕਣ ਲੱਗੇ, ਜਾਣ ਲੱਗੇ। ਸਾਰੇ ਵੀਰ ਬੈਠੇ ਨੇ, ਭਾਈ ਮਹਿਤਾਬ ਸਿੰਘ, ਭਾਈ ਸੁਰਿੰਦਰ ਸਿੰਘ ਹੋਣੀ ਤੇ ਭਾਈ ਜਸਵੀਰ ਸਿੰਘ, ਭਾਈ ਮਨਵੀਰ ਸਿੰਘ, ਗੁਰਸਾਹਿਬ ਸਿੰਘ, ਤੇ ਸਾਰੇ ਵੀਰ ਨਾਲ ਸੀ ਆਪਣੇ। ਸਾਰੇ ਬੜੇ ਪਿਆਰ ਦੇ ਨਾਲ ਪ੍ਰਸ਼ਾਦਾ ਛਕ ਕੇ ਹੁਣ ਪਰਿਵਾਰ ਦੇ ਨਾਲ ਆਪਾਂ ਫੋਟੋਆਂ ਸਾਰਿਆਂ ਨੇ ਕਰਵਾਈਆਂ। ਤੇ ਪਰਿਵਾਰ ਦੇ ਦੋ ਬੇਟੇ ਸੀ ਜੋ ਕਿ ਬਹੁਤ ਜ਼ਿਆਦਾ ਲੰਮੇ ਸੀਗੇ, ਘੱਟੋ ਘੱਟ 7-7 ਫੁੱਟ ਦੇ ਹੋਣੇ ਆ। ਤੇ ਉਹਨਾਂ ਨੇ ਵੀ ਸਾਡੇ ਨਾਲ ਫੋਟੋਆਂ ਕਰਵਾਈਆਂ ਤੇ ਸਾਰੇ ਪਰਿਵਾਰ ਨੇ ਬੜੇ ਪਿਆਰ ਦੇ ਨਾਲ ਸਭ ਨਾਲ ਫੋਟੋਆਂ ਕਰਵਾਈਆਂ। ਵੇਖੋ ਮੁੰਡਾ ਖੜ੍ਹਾ ਸਾਹਮਣੇ, ਕਿੱਡਾ ਲੰਬਾ ਹੈ, ਆਹ ਵੇਖੋ, ਆਹ ਬੈਠਾ। ਤੇ ਹੁਣ ਆਪਾਂ ਚੱਲੇ ਆ ਜੀ ਵਾਪਸ। ਪਰਿਵਾਰ ਮਿਲ ਰਿਹਾ ਸਾਰਿਆਂ ਨੂੰ ਤੇ ਬੜਾ ਆਨੰਦ ਆਇਆ, ਬਹੁਤ ਰੌਣਕਾਂ ਲੱਗੀਆਂ। ਪਰਿਵਾਰ ਨੇ ਬੜੇ ਚਾਵਾਂ ਦੇ ਨਾਲ ਸਾਨੂੰ ਵਿਦਾ ਕੀਤਾ ਤੇ ਹੁਣ ਆਪਾਂ ਚੱਲੇ ਆਂ ਜੀ ਵਾਪਸ। ਅਗਲਾ ਵਲੌਗ ਆਪਾਂ ਜਲਦੀ ਹੀ ਤਿਆਰ ਕਰਾਂਗੇ ਜੀ।